ਆ ਇੱਕ ਹੋਟਲ ਆ ਬਈ, ਹੋਟਲ ਹੌਲੀਡੇ ਕਲਾਸਿਕ। ਇਹ 'ਚ ਪੁੱਛਦੇ ਆ ਕਿੰਨੇ ਦਾ ਰੂਮ ਮਿਲੂ, ਕੀ ਕੁਛ ਹੈਗਾ। ਇੱਕ ਤਾਂ ਮੀਂਹ ਪਿਆ ਹੋਇਆ, ਆਸੇ ਪਾਸੇ ਪੂਰਾ ਚਿੱਕੜ ਹੈਗਾ। ਇਹ 'ਚ ਜਾ ਕੇ ਆਉਣਾਗਾ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਕੰਮ ਤੋਂ ਲਈ ਹੈ ਜੀ ਛੁੱਟੀ। ਅੱਜ ਆਪਣੇ ਜਵਾਕ ਦਾ ਹੈਗਾ ਪੇਪਰ ਤੇ ਘਰ ਦੇ ਕਹਿੰਦੇ ਉਹਦੇ ਨਾਲ ਜਾ, ਤੇ ਜਾਂਦੇ ਆ CHANDIGARH ਆ ਉਹਦਾ ਪੇਪਰ। ਪਤਾ ਨਹੀਂ ਐਡੀ ਦੂਰ ਕਿਵੇਂ ਆਇਆ, ਕਿਵੇਂ ਭਰਿਆ ਇਹਨੇ, ਕਿਵੇਂ ਕੁਛ ਕੀਤਾ, ਮੈਨੂੰ ਨਹੀਂ ਪਤਾ। ਹਜੇ ਮੈਂ ਪੁੱਛਣਾ ਵੀ ਇਹਦਾ ਕਾਹਦਾ ਪੇਪਰ ਹੈਗਾ, ਮੈਨੂੰ ਇਹ ਵੀ ਨਹੀਂ ਪਤਾ ਕਾਹਦਾ ਹੈਗਾ। ਤੇ ਟਾਈਮ ਬਾਰਾਂ ਵੱਜਣ ਵਾਲੇ ਆ ਤੇ ਜਾਂਦੇ ਆ ਬੱਸ ਤੇ। ਕੱਲ ਨੂੰ ਪੇਪਰ ਹੈਗਾ। ਕਿੰਨਾ ਕੁ ਲੇਟ ਕਰਾਤਾ? ਨਹੀਂ ਚੱਲਦਾ।
ਬਾਰਾਂ ਵੱਜ ਕੇ ਦਸ ਮਿੰਟ, ਦਸ ਮਿੰਟ ਲੇਟ ਹੋ ਗਏ।
Thank you. ਤਿੰਨ ਵੱਜ ਗਏ ਬਾਈ, ਪਟਿਆਲਾ ਬੱਸ ਸਟੈਂਡ 'ਚ ਪਹੁੰਚ ਗਏ। ਘੰਟਾ ਦੋ ਘੰਟੇ ਅਜੇ ਹੋਰ ਲੱਗਣਗੇ। ਮੌਸਮ ਵੀ ਪੂਰਾ ਵਧੀਆ ਹੈਗਾ। ਪਿੱਛੇ ਭਵਾਨੀਗੜ੍ਹ ਤਾਂ ਮੀਂਹ ਵੀ ਆਈ ਜਾਂਦਾ ਸੀਗਾ ਤੇ ਇੱਥੇ ਵੀ ਆਉਣ ਵਾਲਾ ਹੀ ਹੋਊ ਬਸ। ਆਟੋ ਵਾਲੇ ਬਾਈ ਨੇ ਉੱਤਰ ਨਹੀਂ ਦਿੱਤਾ, ਪਹਿਲਾਂ ਹੀ ਬਾਂਹ ਫੜ ਲਈ।
गेट नंबर दो जहाँ बी एस एफ ग्लोबल वाले आप
ਤੂੰ ਐਡਰੈਸ ਕੱਢ ਪਹਿਲਾਂ, ਐਡਰੈਸ ਦਿਖਾ ਬਾਈ ਨੂੰ ਕਿੱਥੇ ਜਾਣਾਗਾ।
एड्रेस दिखा दो। हाँ नहीं, जैसे अगर वहाँ बी एस एफ ग्लोबल वाले में जाना है,
ਸਾਨੂੰ ਕਿਹੜਾ ਪੇਪਰ ਕੋਲੇ ਤਾਰ ਦੇ, ਕਮਰਾ ਕਮਰਾ ਆਪੇ ਹੀ ਲੱਭ ਲਾਂਗੇ ਜਿੱਥੇ ਪੇਪਰ ਹੁੰਦੇ ਆ ਬਸ।
वहाँ कमरा नहीं है गुरु, इंडस्ट्रियल एरिया है, पूरा इंडस्ट्रियल एरिया है, ना कोई बाजार है ना मार्केट है,
वहाँ कमरा नहीं है, सोने सो इंडस्ट्री एरिया है, वहाँ रूम नहीं मिल पाएगा सर।
वहाँ रूम नहीं मिल पाएगा आपको तो कन्फर्म तौर पर।
ਉਹ ਦਿਖਾਈ
फोर्थ फ्लोर ब्लॉक नंबर वही है आप तो
ਉਹ ਦਾ ਇੰਡਸਟਰੀਅਲ ਏਰੀਆ ਫੇਸ
हम्म
फेस वन,
ਨੰਬਰ ਇੱਕ CHANDIGARH.
वही तो बताए हैं।
हाँ दो नंबर गेट
हाँ ये तो वही तो मैं बता रहा हूँ, वही है।
वही है, वही है सर, वही है।
ਪਹੁੰਚ ਗਏ ਜੀ CHANDIGARH. ਸਵੇਰ ਸਵਾ ਬਾਰਾਂ ਵਜੇ ਬੱਸ ਮਿਲੀ ਸੀਗੀ ਪੁੱਚੋ ਕੈਂਚੀਆਂ ਤੋਂ ਤੇ ਪੰਜ ਵਜੇ ਸਹੀ ਇੱਥੇ CHANDIGARH ਪਹੁੰਚ ਗਏ। ਹੁਣ ਮੈਨੂੰ ਐਂ ਤਾਂ ਪਤਾ ਨਹੀਂਗਾ ਵੀ ਫਿਰਦੇ ਕਿੱਥੇ ਜੇ, ਬਸ ਮੈਨੂੰ ਐਂ ਪਤਾ ਵੀ ਐਸਟੀਮੇਟ ਲਾਂਟੇ ਮਾਲ ਦੇ ਆਸੇ-ਪਾਸੇ ਜੇ ਆ। ਕੱਲ ਨੂੰ ਉਹਦਾ ਸਵੇਰੇ ਪੇਪਰ ਹੈਗਾ ਅੱਠ ਵਜੇ, ਜਵਾਕ ਦਾ, ਮੁੰਡੇ ਦਾ, ਉਹਦਾ ਅੱਠ ਵਜੇ ਪੇਪਰ ਹੈਗਾ ਸਵੇਰੇ। ਤੇ ਅਸੀਂ ਤਾਂ ਹੀ ਇੱਥੇ ਨੇੜੇ ਜੇ ਮੈਂ ਕਿਹਾ ਕਮਰਾ ਲੱਭ ਲਾਂਗੇ। ਹੁਣ ਕਮਰਾ ਲੱਭਣਾਗਾ। ਉਧਰੋਂ ਚਾਹ ਪੀਣੀ ਸੀਗੀ, ਸਰੀਰ ਟੁੱਟੀ ਜਾਂਦਾ। ਆਟੋ ਵਾਲਾ ਫੜ ਕੇ ਬਾਂਹ ਛੇਤੀ ਛੇਤੀ ਕਹਿੰਦਾ ਮੇਰੇ ਨਾਲ ਆਓ ਤੁਸੀਂ, ਮੈਂ ਲੈ ਕੇ ਜਾਣਾ ਤੁਹਾਨੂੰ। ਪਹਿਲਾਂ ਉਹਨੇ ਸੌ ਡੇਢ ਸੌ ਮੰਗਦਾ ਸੀ, ਫਿਰ ਸੌ ਮੰਗਿਆ, ਫਿਰ ਹਾਰ ਕੇ ਪੰਜਾਹ ਰੁਪਈਆਂ ਤੇ ਇੱਥੇ ਲਿਆਂਦਾ ਉਹਨੇ ਸਾਨੂੰ, ਇੱਥੇ ਲਿਆ ਕੇ ਤਾਰਤਾ। ਹੁਣ ਅਸੀਂ ਕਮਰਾ ਲੱਭਦੇ ਆਂ ਤੇ ਕੁਝ ਖਾਣੇ ਪੀਂਦੇ ਆ। ਪਤਾ ਨਹੀਂ ਬਾਈ ਕਿਹੜੀਆਂ ਗਲੀਆਂ ਜੀਆਂ 'ਚ ਪਏ ਫਿਰਦੇ ਆ। ਮੀਂਹ ਪਿਆ ਹੋਇਆ, ਚਿੱਕੜ ਹੈਗਾ ਗਾ। ਜਿਵੇਂ ਫਿਲਮਾਂ ਜੀਆਂ 'ਚ ਗਲੀਆਂ 'ਚ ਫਿਰਦੇ ਹੁੰਦੇ ਉਵੇਂ ਫਿਰਦੇ ਆ ਅਸੀਂ, ਨਾ ਸਾਨੂੰ ਕੋਈ ਪਤਾ ਲੱਗਦਾ। ਆਹ ਇੱਕ ਹੋਟਲ ਆ ਬਈ, ਹੋਟਲ ਹੌਲੀਡੇ ਕਲਾਸਿਕ। ਇਹ 'ਚ ਪੁੱਛਦੇ ਆ ਕਿੰਨੇ ਦਾ ਰੂਮ ਮਿਲੂ, ਕੀ ਕੁਛ ਹੈਗਾ। ਇੱਕ ਤਾਂ ਮੀਂਹ ਪਿਆ ਹੋਇਆ, ਆਸੇ ਪਾਸੇ ਪੂਰਾ ਚਿੱਕੜ ਹੈਗਾ। ਇਹ 'ਚ ਜਾ ਕੇ ਆਉਣਾਗਾ। ਇਹ ਕਮਰਾ ਮਿਲਿਆ ਜੀ ਆਪਾਂ ਨੂੰ ਅੱਠ ਸੌ ਰੁਪਏ ਦੇ ਚ, ਏਸੀ ਲੱਗਿਆ ਹੋਇਆ ਹੈਗਾ। ਠੀਕ ਆ, ਵਧੀਆ ਸਾਫ ਸਫਾਈ ਵਧੀਆ, ਵਾਸ਼ਰੂਮ ਵੀ ਸਾਫ ਹੈਗਾ। ਮਨਾਲੀ ਹਜ਼ਾਰ ਹਜ਼ਾਰ ਰੁਪਏ ਦਾ ਰੂਮ ਮਿਲਦਾ ਸੀ, ਇੱਥੇ ਅੱਠ ਸੌ ਦਾ ਮਿਲਿਆਗਾ।
ਪੇਪਰ ਦੱਸ ਬਾਬਾ ਤੇਰਾ ਕਾਹਦਾ ਗਾ?
ਪੀਟੀ ਦਾ।
ਪੀ ਪੀਟੀ ਦਾ? ਪੀਟੀਈ ਕਿ ਪੀਟੀ?
ਪੀਟੀ।
ਪੀਟੀਈ ਆਈਲੈਟਸ ਦਾ ਮਤਲਬ ਆਈਲੈਟਸ ਦੀ ਲੱਤ ਬਾਂਹ ਹੁੰਦੀ ਹੈ ਵੀ ਹਨਾ। ਚਲ ਆਪਾਂ ਤਾਂ ਪੜ੍ਹਾਈ ਤੋਂ ਦੂਰ ਆ।
ਹੂੰ।
ਮੁੰਡਾ ਕਹਿੰਦਾ ਮੈਂ ਬਰਗਰ ਖਾਣਾ, ਮੈਂ ਤਾਂ ਖਾਣਾ ਨਹੀਂ ਸੀ, ਨਾਲ ਹੀ ਮੇਰਾ ਦੇਖ ਕੇ ਚਿੱਤ ਕਰਿਆ, ਫਿਰ ਦੋ ਬਰਗਰ ਲਿਆਂਦੇ। ਚੱਲ ਹਜੇ ਟਾਈਮ ਘੱਟ ਹੀ ਹੋਇਆ, ਰੋਟੀ ਰਾਟੀ ਬਾਅਦ ਚ ਦੇਖਦੇ ਆਂ। ਕਮਰਾ ਤਾਂ ਠੀਕ ਆ ਨਾ?
ਹੂੰ।